ਗੱਡੀਆਂ ਸਟੈਂਡਾਂ ਤੇ ਖੜੀਆਂ ਜੀ, ਤੇ ਅਸੀਂ ਜਿਹੜੀਆਂ ਇੰਨੀਆਂ ਗੱਡੀਆਂ ਦੇ ਕਿਸ਼ਤਾਂ ਦਿੰਨੇ ਆ, ਟੈਕਸ ਭਰਦੇ ਆ, ਪੈਸੇਂਜਰ ਟੈਕਸ, ਸਾਡੀ ਇੰਸ਼ੋਰੈਂਸ ਸਭ ਕੁਝ ਮਹਿੰਗਾ ਆ। ਅਸੀਂ ਚਾਹੁੰਦੇ ਆ ਕਿ ਇਹਨਾਂ ਪਰ ਸਖਤ ਸਖਤ ਕਾਰਵਾਈ ਕਰਕੇ ਇਹਨਾਂ ਦੇ ਚਲਾਨ ਕੀਤੇ ਜਾਣ। ਤੇ ਸਾਰੇ ਟੈਕਸੀ ਵਾਲੇ ਵੀਰਾਂ ਨੂੰ ਮੈਂ ਇੱਕ ਰਿਕੁਐਸਟ ਕਰਦਾ ਆ ਕਿ ਆਪਣੇ ਫੋਨ ਦੇ ਵਿੱਚ ਬਲਾਬਲਾ ਐਪ ਭਰ ਕੇ, ਹਰ ਜ਼ਿਲ੍ਹੇ ਦੇ ਹਰ ਸ਼ਹਿਰ 'ਚ ਐਪ ਭਰ ਕੇ ਉੱਥੋਂ ਗੱਡੀਆਂ ਬੁੱਕ ਕਰੋ ਤੇ ਜਿੰਨੇ ਬੰਦੇ ਬਲਾਬਲਾ ਦੇ ਵਿੱਚ ਚੱਲਦੇ ਆ ਭਾਜੀ, ਇਹਨਾਂ ਸਾਰਿਆਂ ਦੇ ਚਲਾਨ ਕਰਾਓ ਤੇ ਗੱਡੀਆਂ ਬੰਦ ਕਰਾਓ। ਜਿਸ ਹਿਸਾਬ ਨਾਲ ਆਪਾਂ ਨਹੀਂ ਕੁਝ ਕਰ ਰਹੇ, ਤਾਂ ਆਉਣ ਵਾਲੇ ਟਾਈਮ 'ਚ ਉਹ ਦਿਨ ਦੂਰ ਨਹੀਂ ਕਿ ਜਿੱਦਣ ਸਾਨੂੰ ਆਪਣੇ ਕੰਮ ਬੰਦ ਕਰਕੇ ਦਿਹਾੜੀਆਂ ਕਰਨੀਆਂ ਪੈਣੀਆਂ, ਤੇ ਦਿਹਾੜੀਆਂ ਕਰਨਾ ਸਾਡੇ ਢਿੱਡ ਭਰਨੇ ਨਹੀਂ ਆ।
ਹੁਣ ਤੁਸੀਂ ਚਲਾਨ ਕਰਾਓਗੇ ਇਹਨਾਂ ਦੇ?
ਚਲਾਨ ਕਰਾਵਾਂਗੇ ਜੀ, ਮੁਲਾਜ਼ਮ ਆ ਰਹੇ ਆ ਜੀ, ਇਹਨਾਂ ਦੇ ਚਲਾਨ ਕਰਾ ਰਹੇ ਆ ਜੀ ਆਪਾਂ। ਚਾਹੇ ਇਹ ਵੀ ਮੁਲਾਜ਼ਮ ਆ ਜੀ, ਆਪਾਂ ਨੂੰ ਇਹਨਾਂ ਨਾਲ ਕੋਈ ਪਰਸਨਲ ਦੁਸ਼ਮਣੀ ਨਹੀਂ ਆ, ਪਰ ਇਹ ਮੁਲਾਜ਼ਮ ਆ, ਮੁਲਾਜ਼ਮ ਹੋ ਕੇ ਕੰਮ ਕਰਦੇ ਆ, ਤਾਂ ਕਿ ਸਾਡਾ ਇਹਨਾਂ ਨਾਲ ਇਸ ਕਰਕੇ ਵਿਰੋਧ ਆ।
ਸਾਡਾ ਕੋਈ ਇਹਨਾਂ
ਪੂਰਾ ਮਾਮਲਾ ਭਾਜੀ ਕੀ ਹੈ?
ਮਾਮਲਾ ਭਾਜੀ, ਅਸੀਂ ਨਵਾਂ ਸ਼ਹਿਰ ਇੱਥੋਂ ਟੈਕਸੀ ਯੂਨੀਅਨ ਤੋਂ ਆ ਜੀ, ਨਵਾਂ ਸ਼ਹਿਰ ਤੋਂ, ਖਾਸ ਕਰ ਬੱਸ ਸਟੈਂਡ ਤੋਂ, ਪੰਜਾਬ ਟੈਕਸੀ ਯੂਨੀਅਨ ਸਾਡੀ। ਇੱਕ ਸਰਕਾਰ ਨੇ ਭਾਜੀ ਇੱਕ ਬਲਾਬਲਾ ਐਪ ਚੱਲਦੀ ਆ, ਜਿੱਥੋਂ ਰਾਈਡਾਂ ਬੁੱਕ ਕਰਕੇ ਬੰਦੇ ਇੱਧਰੋਂ ਉੱਧਰ ਚੱਕ ਕੇ ਛੱਡਦੇ ਆ। ਸਰਕਾਰ ਨੇ ਵੀ ਇਹ ਬੈਨ ਕਰਤੀ ਆ ਵੀ ਤੁਸੀਂ ਇਹਨੂੰ ਚਲਾ ਨਹੀਂ ਸਕਦੇ। ਪਰ ਇਹ ਕੁਝ ਬੰਦੇ ਜਿਹੜੇ ਖਾਸ ਕਰ ਇਹਦੇ ਵਿੱਚ ਮੈਂ ਕਹਿਣਾ ਚਾਹੁੰਦਾ, ਖਾਸ ਕਰਕੇ ਜਿਹੜੇ ਮੁਲਾਜ਼ਮ ਡਿਊਟੀਆਂ ਵਾਲੇ ਆ, ਸਰਕਾਰੀ ਡਿਊਟੀਆਂ ਵਾਲੇ, ਇਹ ਨਹੀਂ ਇਕੱਲੇ ਭਾਈ ਇਹਨਾਂ ਨੂੰ ਟਾਰਗੇਟ ਕਰਕੇ ਵੀ ਪੁਲਿਸ ਮੁਲਾਜ਼ਮ ਨਹੀਂ, ਹੋਰ ਬਹੁਤ।
ਸਰਕਾਰੀ ਡਿਊਟੀ।
ਅਸੀਂ ਪਰਸੋਂ ਗੱਡੀ ਫੜੀ ਸੀਗੀ, ਪਰਸੋਂ ਗੱਡੀ ਫੜੀ ਜਿਹੜੀ, ਉਹ ਸੀਗਾ ਆਪਣੇ ਰਿਲਾਇੰਸ ਦਾ ਮੁਲਾਜ਼ਮ, BSNL Reliance ਦਾ ਮੁਲਾਜ਼ਮ ਸੀ ਉਹ।
ਅੱਛਾ ਜੀ।
ਇਹ ਕੀ ਕਰਦੇ ਆ, ਇਹ 2-200, 100-100 ਰੁਪਏ ਨੂੰ ਬੰਦੇ, ਜਿੱਦਾਂ ਹੁਣ ਇਹਨੀ ਚੰਡੀਗੜ੍ਹ ਨੂੰ ਜਾਣਾ, ਅਸੀਂ ਰਾਈਡ ਬੁੱਕ ਕੀਤੀ ਇਹਨਾਂ ਦੀ, ਇਹਨੀ 120 ਕਿ 30 ਰੁਪਏ ਨੂੰ ਬੰਦਾ ਚੰਡੀਗੜ੍ਹ ਨੂੰ ਲੈ ਕੇ ਜਾਣਾ, ਬੱਸ ਕਿਰਾਏ ਤੋਂ ਵੀ ਥੱਲੇ।
ਕਿੱਥੋਂ?
ਨਵਾਂ ਸ਼ਹਿਰ ਤੋਂ ਚੰਡੀਗੜ੍ਹ ਬੱਸ ਕਿਰਾਏ ਤੋਂ ਵੀ ਥੱਲੇ।
ਅੱਛਾ ਜੀ।
ਹੁਣ ਅਸੀਂ ਭਾਜੀ ਟੈਕਸੀਆਂ ਵਾਲੇ ਆ, ਅਸੀਂ ਸਰਕਾਰ ਨੂੰ ਪੈਸੇਂਜਰ ਟੈਕਸ, ਰੋਡ ਟੈਕਸ, ਸਾਰਾ ਕੁਝ, ਹਰ ਇੱਕ ਚੀਜ਼, ਪਰਮਿਟ, ਸਾਰਾ ਕੁਝ, ਇੰਸ਼ੋਰੈਂਸ ਦੇ ਕੇ ਅਸੀਂ ਵਿਹਲੇ ਖੜੇ ਆ ਭਾਜੀ। ਔਰ ਇਦਾਂ ਦੇ ਬੰਦੇ ਤੁਰਿਆ ਜਲੰਧਰ ਤੋਂ ਸਵਾਰੀ ਬੰਦਾ ਚੱਕਣ ਲੱਗੇ, ਉਹ ਨਵੇਂ ਸ਼ਹਿਰ ਤੋਂ, ਉਹ ਜਾਣਾ ਚੰਡੀਗੜ੍ਹ ਨੂੰ ਔਰ 120 ਰੁਪਏ, 10 ਰੁਪਏ।
ਚੰਡੀਗੜ੍ਹ ਤੋਂ ਵੀ ਅੱਗੇ ਜਾਣਾ ਕਹਿੰਦੇ।
ਇਸ ਕਰਕੇ ਅਸੀਂ ਇਹਨਾਂ ਨੂੰ ਬਾਰ-ਬਾਰ ਬੇਨਤੀ ਕਰਦੇ ਆ ਭਾਜੀ, ਤੁਹਾਡੀਆਂ ਮੁਲਾਜ਼ਮਾਂ ਦੀ 70-70 ਤਨਖਾਹ ਤੁਹਾਡੀਆਂ ਯਾਰ, ਤੁਹਾਨੂੰ ਉਹਨਾਂ ਰੱਜ ਨਹੀਂ ਆਉਂਦਾ, ਤੁਹਾਨੂੰ 100-200 ਨਾਲ ਕੀ ਰੱਜ ਆਊਗਾ ਫਿਰ? ਹੁਣ ਤਾਂ ਕਟੋਰਾ ਰਹਿ ਗਿਆ ਵੀ ਕਟੋਰਾ ਲੈ ਕੇ ਸੜਕਾਂ ਤੇ ਮੰਗਣ ਲੱਗ ਪਓ। ਹੁਣ ਸਾਡੇ ਤੋਂ ਬੜੇ ਸਰਦਾਰ ਪੱਗ ਬੰਨੀ ਉਹ, ਅਸੀਂ ਤਾਂ ਕਹਿੰਦੇ ਵੀ ਚੰਗੇ ਨਹੀਂ ਲੱਗਦੇ ਇਹਨਾਂ ਨੂੰ। ਅਸੀਂ ਤਾਂ ਸਿਰਫ ਬਸ ਹੁਣ ਜ਼ਹਿਰ ਖਾਣੀ ਰਹਿ ਗਈ ਆ ਵੀ ਟੈਕਸੀਆਂ ਵਾਲੇ ਜ਼ਹਿਰ ਦੇ ਦਿਓ, ਟੈਕਸੀਆਂ ਵਾਲੇ ਨੂੰ ਵੀ ਤੁਸੀਂ ਜ਼ਹਿਰ ਖਾ ਲਓ, ਨਾਲੇ ਆਪਣੇ ਟੱਬਰਾਂ ਨੂੰ ਜ਼ਹਿਰ ਦੇ ਦਿਓ ਵੀ ਅਸੀਂ ਕੰਮ ਕਰਨਾ, ਤੁਸੀਂ ਵਿਹਲੇ ਖੜ ਜਾਓ।
ਇਹ ਤੁਸੀਂ ਬੁੱਕ ਕੀਤਾ ਸੀ ਗੱਡੀ ਨੂੰ?
ਇਹ ਅਸੀਂ ਬੁੱਕ ਕੀਤੀ ਸੀ ਗੱਡੀ ਭਾਜੀ।
ਬਲਾਬਲਾ ਤੋਂ?
ਬਲਾਬਲਾ ਤੋਂ।
ਕਿੰਨੇ ਕੁ ਚੰਡੀਗੜ੍ਹ ਜਾਣਾ ਸੀ ਤੁਸੀਂ?
ਚੰਡੀਗੜ੍ਹ ਜਾਣਾ ਸੀ, 160 ਰੁਪਏ, ਕਿੰਨੇ ਭਾਜੀ, ਕਿੰਨੇ ਹੋਏ ਜੀ? 110 ਰੁਪਏ ਨੂੰ। 110 ਰੁਪਏ ਨੂੰ ਚੰਡੀਗੜ੍ਹ ਲੈ ਕੇ ਜਾਣਾ ਇਹ ਨਵੇਂ ਸ਼ਹਿਰ ਤੋਂ, ਬੱਸ ਕਿਰਾਇਆ ਵੀ ਨਹੀਂ ਹੈਗਾ।
ਬੱਸ ਕਿਰਾਇਆ ਵੀ ਨਹੀਂ, ਬੱਸ ਕਿਰਾਇਆ।
ਤੇ ਟੈਕਸੀਆਂ ਵਾਲੇ ਕੀ ਕਰੂਗੇ ਭਾਜੀ?
ਹੁਣ ਤੁਸੀਂ ਮੰਗ ਕੀ ਕਰਦੇ ਹੋ, ਦੱਸੋ ਜਰਾ।
ਮੰਗ ਅਸੀਂ ਇਹੀ ਕਰਦੇ ਆ ਭਾਜੀ ਵੀ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਸਾਰੇ ਆਪੋ ਆਪਣੇ ਕੰਮ, ਜਿਹੜੀ ਜਿਹੜੀ ਰੱਬ ਨੇ ਡਿਊਟੀ ਲਾਈ ਆ ਉਹ ਕਰੋ। ਸਾਡਾ ਕੰਮ ਟੈਕਸੀਆਂ ਦਾ, ਉਹ ਸਾਨੂੰ ਕਰਨ ਦਿਓ। ਬਾਕੀ ਸਾਡੇ ਪ੍ਰਧਾਨ ਜੀ ਇਹਨਾਂ ਨਾਲ ਗੱਲ ਕਰ ਲਓ।
ਮਾਮਲਾ ਦਰਜ, ਚਲਾਨ ਕੀਤਾ ਹੈ, ਕੀ ਪੂਰਾ ਮਾਮਲਾ ਕੀ ਹੈ?
ਇਹ ਮਾਮਲਾ ਇਦਾਂ ਸੀਗਾ, ਜਿੱਦਾਂ ਸਾਡੇ ਟੈਕਸੀ ਸਟੈਂਡ ਵਾਲੇ ਹੈਗੇ ਨਵਾਂ ਸ਼ਹਿਰ ਦੇ, ਇਹਨਾਂ ਦੀ ਰੋਜ਼ ਇੱਕ ਕੰਪਲੇਂਟ ਹੁੰਦੀ ਹੈ ਕਿ ਮੈਂ ਇੱਕ ਦਿਨ ਕੀਤਾ, 2-3 ਦਿਨ ਹੋ ਗਏ, ਇਹਨਾਂ ਨੇ ਉਹ ਕੋਈ ਐਪ ਹੈਗੀ ਜਿੱਦਾਂ ਸਰਕਾਰ ਵੱਲੋਂ ਬੰਦ ਕੀਤੀ ਹੋਈ ਹੈ, ਐਪ ਦੇ ਰਾਹੀਂ ਸਵਾਰੀ ਨੂੰ ਬੁੱਕ ਕਰ ਲੈਂਦੇ ਆ।
ਆਮ ਬੰਦੇ, ਆਮ ਪਬਲਿਕ।
ਹਾਂ, ਆਮ ਪਬਲਿਕ, ਜਿੱਦਾਂ ਪ੍ਰਾਈਵੇਟ ਗੱਡੀ ਹੈਗੀ ਹੈ।
ਠੀਕ ਹੈ ਜੀ।
ਤੇ ਉਹ ਥੋੜੇ ਜਿਹੇ ਪੈਸਿਆਂ 'ਚ ਹੀ 100 ਜਿੱਦਾਂ ਮਤਲਬ ਲੱਗਦਾ 500-600 ਰੁਪਈਆ ਹੋਵੇ, ਇਹ 100-150 ਰੁਪਏ ਦੇ ਵਿੱਚ ਹੀ ਸਵਾਰੀ ਬੁੱਕ ਕਰਕੇ ਚਲੇ ਜਾਂਦੇ ਆ। ਤੇ ਇਸ ਕਰਕੇ ਇੱਕ ਦਿਨ ਅੱਗੇ ਵੀ ਇਹਨਾਂ ਨੇ ਉਹਨੂੰ ਰੋਕਿਆ ਸੀਗਾ ਤੇ ਉਦੋਂ ਮੈਂ ਚਲਾਨ ਕਰਤਾ ਸੀ। ਅੱਜ ਵੀ ਇਹਨਾਂ ਨੇ ਇੱਕ ਉਹਨੂੰ ਫੜਿਆ ਤੇ ਉਹਦਾ ਵੀ ਮੈਂ ਹੁਣ ਚਲਾਨ ਕਰਤਾ।
ਇਹ ਜ਼ਿਆਦਾਤਰ ਸਰਕਾਰੀ ਮੁਲਾਜ਼ਮ ਹੀ ਨੇ, ਜਿਹਦੇ ਇਹ ਜਿਹੜਾ ਹੁਣ ਤੁਸੀਂ ਚਲਾਨ ਕੀਤਾ, ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ।
ਫਿਰ ਉਹ ਗਲਤ ਗੱਲ ਹੈ, ਉਹਨੇ ਗਲਤ ਕੰਮ ਕੀਤਾ, ਮੈਂ ਚਲਾਨ ਕਰਤਾ ਉਹਦਾ, ਤੁਹਾਡੇ ਸਾਹਮਣੇ ਹੀ ਕਰਤਾ ਨਾ।
ਚਲਾਨ ਕੀ ਕੀਤਾ ਤੁਸੀਂ? ਟੈਕਸ ਦਾ?
ਮੈਂ ਉਹਦਾ ਕਰਤਾ ਵੀ ਪ੍ਰਾਈਵੇਟ ਗੱਡੀ ਹੈ, ਟੈਕਸੀ ਯੂਜ਼ ਕਰਦਾ ਹੈ।
ਟੈਕਸੀ ਯੂਜ਼।
ਉਹਦਾ ਚਲਾਨ ਕਰਤਾ ਵਿਦਆਊਟ ਪਰਮਿਟ।
ਹੈ ਗਲਤ ਹੈ।
ਹਾਂ, ਰੋਂਗ ਹੈ।
ਸਰਕਾਰ ਟੈਕਸ ਚੋਰੀ ਕਰ ਰਿਹਾ ਹੈ।
ਜਿਹੜਾ ਬੰਦਾ ਗਲਤ ਕੰਮ ਕਰੂਗਾ, ਉਹਨੂੰ ਆਪਾਂ ਜਿੱਦਾਂ ਕਰੂਗਾ ਉਹ ਕੰਮ, ਉਦਾਂ ਦੀ ਉਹਨੂੰ ਸਜ਼ਾ ਮਿਲੂਗੀ।
ਨਹੀਂ ਬਖਸ਼ਿਆ ਜਾਏਗਾ। ਠੀਕ। ਮੈਂ ਪ੍ਰੈਸ ਵਾਲਾ ਹਾਂ। ਮੈਂ ਪ੍ਰੈਸ ਤੋਂ ਹਾਂ ਜੀ।
ਹਾਂਜੀ।
ਆਪਣਾ ਨਾਮ ਕੀ ਹੈ ਭਾਜੀ?
ਹੋਇਆ ਕੀ ਹੈ ਵੀਰ?
ਆਪਣਾ ਨਾਮ ਕੀ ਹੈ? ਮੈਂ ਨਾਮ ਪੁੱਛ ਰਿਹਾ ਨਾ।
ਨਾਮ ਤੇ ਨਾਂ ਦੱਸ ਰਿਹਾ ਮੈਂ।
ਨਾਂ ਦੱਸੋ ਨਾ ਪਹਿਲੇ।
ਫਤਿਹ ਸਿੰਘ।
ਕਿੱਥੇ ਡਿਊਟੀ ਹੈ ਆਪਣੀ?
ਮੈਂ ਤੇ ਜੀ ਜਾ ਰਿਹਾ ਘਰ ਨੂੰ।
ਕਿੱਥੇ ਜਾ ਰਹੇ ਹੋ?
ਘਰ ਜਾ ਰਿਹਾ।
ਕਿੱਥੋਂ ਡਿਊਟੀ ਤੁਹਾਡੀ? ਤੁਸੀਂ ਪੁਲਿਸ 'ਚ ਹੋ, ਕਿੱਥੇ ਹੋ?
ਹਾਂਜੀ, ਹਾਂਜੀ, ਮੈਂ ਘਰ ਨੂੰ ਜਾ ਰਿਹਾ।
ਇਹ ਜਾ ਕੇ ਡਿਊਟੀ ਕਿੱਥੋਂ ਆ ਰਿਹਾ, ਮੈਂ ਇਹ ਪੁੱਛ ਰਿਹਾ।
ਮੈਂ ਅੰਮ੍ਰਿਤਸਰ ਤੋਂ ਆ ਰਿਹਾ।
ਅੰਮ੍ਰਿਤਸਰ।
ਹਾਂਜੀ।
ਤੁਸੀਂ ਜਾਣਾ ਕਿੱਥੇ ਹੁਣ?
ਮੈਂ ਚੰਡੀਗੜ੍ਹ ਜਾਣਾ।
ਚੰਡੀਗੜ੍ਹ ਘਰ ਹੈ ਆਪਣਾ?
ਨਹੀਂ, ਨਹੀਂ।
ਫਿਰ?
ਮੇਰਾ ਤੇ ਗਾਂਹ ਹੈ ਘਰ।
ਗਾਹਾਂ ਕਿੱਥੇ?
ਯਾਰ, ਮੋਹਾਲੀ ਹੈ।
ਮੋਹਾਲੀ ਘਰ ਹੈ। ਇਹਨਾਂ ਦੇ ਕਹਿਣਾ ਹੈ ਕਿ ਜਿਹੜੇ ਤੁਸੀਂ ਪਬਲਿਕ ਨੂੰ ਬਿਠਾਉਂਦੇ ਹੋ।